ਹਾਂਜੀ, ਰੈਡੀ ਹੋ ਜਾਓ। ਮੈਂ ਤੁਹਾਡਾ ਵਜ਼ਨ ਨਾਪਣਾ।
ਹਾਂਜੀ, ਤੁਸੀਂ ਮੇਰਾ weight ਇੱਥੇ ਕਰਨਾ?
ਹਾਂਜੀ, ਮੈਂ ਤੁਹਾਡਾ ਵਜ਼ਨ ਕੁਰਸੀ ਤੇ ਕਰਨਾ। ਚਲੋ ਚਲੋ।
ਹੂੰ। ਪਿਛਲੀ ਵਾਰ ਕਿੰਨਾ ਵਜਨ ਆਇਆ ਸੀ?
ਹਮ ਤੁਹਾਡਾ ਵਜ਼ਨ ਬਹੱਤਰ ਕਿਲੋ ਸੀ।
ਪਿਛਲੇ ਸਾਲ ਮੈਂ ਆਪਣਾ weight ਕੀਤਾ ਸੀ ਨਾ ਜਦੋਂ, ਤੇ ਪਿਛਲੇ ਸਾਲ ਵੀ weight ਆਪਣਾ ਇੱਦਾਂ ਕੀਤਾ ਸੀ ਮੈਂ, ਜਿੰਨੇ ਐਨੇ ਕਰ ਭੰਜ ਕਰਨੇ ਪੈਂਦੇ, ਉਸ ਤੋਂ ਬਾਅਦ ਜਾ ਕੇ ਕਿਤੇ ਬੋਡੀ ਦਾ weight ਹੁੰਦਾ। ਤੇ ਤੁਰਦਾ ਫਿਰਦਾ ਬੰਦਾ ਜਦੋਂ ਬੰਦਾ ਠੀਕ ਹੁੰਦਾ, ਮੈਨੂੰ ਚੇਤਾ ਆਪਣਾ ਸਮਾਂ ਜਦੋਂ ਮੈਂ ਠੀਕ ਸੀ ਤੇ ਚੱਕੀ ਵਾਲਾ ਜਿਹੜਾ ਮੰਨ ਲਓ ਜਿਹੜੀ ਚੱਕੀ ਹੁੰਦੀ ਆਟੇ ਵਾਲੀ, ਉੱਥੇ ਜਾ ਕੇ ਉੱਥੇ ਜਾ ਕੇ ਆਪਾਂ ਜਿਹੜਾ ਆਟਾ ਫਿਆਣ ਜਾਣਾ ਤੇ ਨਾਲ ਦੀ ਨਾਲ ਉੱਥੇ ਆਪਣਾ ਆਪਣਾ weight ਕਰ ਲੈਣਾ, ਦੋ ਇੱਕ ਦੋ ਮਿੰਟ 'ਚ weight ਹੋ ਜਾਂਦਾ ਸੀ। ਤੇ ਹੁਣ ਹਾਲਾਤ ਇਹੋ ਜਿਹੇ ਬਣ ਗਏ ਤੇ ਮੰਨ ਲਓ ਇੱਕ weight ਕਰਨ ਵਾਸਤੇ ਵੀ ਜਿਹੜੇ ਸੌ ਪਾਪੜ ਵੇਲਣੇ ਪੈਂਦੇ। ਤੇ ਚਲੋ ਮੌਸਮ ਦੀ ਗੱਲ ਹੈ, ਚਲੋ ਇਹ ਵੀ ਸਮੇਂ ਸਮੇਂ ਦੀ ਗੱਲ ਹੈ, ਜਿੱਦਾਂ ਜੋ ਬੰਦੇ ਨੇ ਹੰਢਾਉਣਾ, ਜੋ ਬੰਦੇ ਨੇ ਦੇਖਣਾ, ਆਪੇ ਹੀ ਅੱਗੇ ਅੱਗੇ ਬੰਦਾ ਆਪੇ ਦੇਖਦਾ ਰਹਿੰਦਾ। ਦੇਖਦੇ ਹਾਂ ਕਿਵੇਂ ਬਣਦਾ weight। ਹੁਣ ਲਗਭਗ ਇੱਕ ਸਾਲ ਦੇ ਕਰੀਬ ਹੋ ਚੱਲਿਆ ਮੈਨੂੰ weight ਨਾਪੇ ਨੂੰ, ਤੇ ਦੇਖਦੇ ਹਾਂ ਇੱਕ ਸਾਲ ਬਾਅਦ ਮੇਰਾ weight ਕਿੰਨਾ ਹੋਇਆ। ਮੈਂ ਤਾਂ weight ਮੇਰਾ ਸਹੀ ਲੱਗਦਾ ਵੈਸੇ, ਕੋਈ ਜ਼ਿਆਦਾ ਨਹੀਂ ਲੱਗਦਾ ਬਹੁਤਾ, ਪਰ ਦੇਖਦੇ ਹਾਂ, ਕੋਈ ਨਹੀਂ।
ਹਾਂਜੀ, ਠੀਕ ਹੈ।
ਹੂੰ ਹੂੰ ਚੱਕ ਦੋ, ਧਿਆਨ ਨਾਲ ਬੈਠਿਓ।
ਦੇਖੋ, ਤੁਸੀਂ ਠੀਕ ਹੋ?
ਹਾਂਜੀ ਹਾਂਜੀ ਠੀਕ ਹੈ, ਵਧੀਆ। ਚੱਕ ਦੋ ਉੱਪਰ, ਕੋਈ ਨਹੀਂ। ਆਰਨਸ ਨੇ ਵਧੀਆ ਸਪੋਰਟ ਕੀਤੀ ਹੋਈ ਹੈ।
ਹਾਂ ਹੂੰ
ਚਲੋ ਚਲੋ ਚਲੋ। ਮੈਂ ਚੇਅਰ ਤੇ ਬਾਹਰ ਆ ਗਿਆ, ਹੁਣ ਮੈਂ ਆਰਨਸ ਤੋਂ ਆਰਨਸ ਤੇ ਬੈਠਾ ਹੋਇਆ ਤੇ ਦੇਖਦੇ ਹਾਂ ਹੁਣ ਕਿੰਨਾ ਵਜਨ ਆਉਂਦਾ ਆਪਣਾ। ¿Cuánto es peso?
ਤੁਹਾਡਾ ਵਜ਼ਨ ਸੱਤਰ ਕਿਲੋ ਤੀਹ ਗ੍ਰਾਮ।
ਤੇ ਵਜਨ ਆਪਣਾ ਹੈਗਾ ਹੁਣ ਅੱਜ ਦੀ ਡੇਟ ਵਿੱਚ ਸੱਤਰ ਕਿਲੋ ਲਗਭਗ ਤੀਹ ਕੁ ਗ੍ਰਾਮ, ਇੱਕ ਕਿਲੋ ਤੀਹ ਗ੍ਰਾਮ ਵਜਨ ਹੈਗਾ ਇਸ ਇਹਦਾ ਜਿਹੜਾ ਆਰਨੈਸ ਹੈ। ਤੇ ਇਹਦਾ ਵਜਨ ਵਿੱਚੋਂ ਘਟਾ ਕੇ ਨਾ ਤੇ ਉਹੀ ਮੇਰਾ ਵਜਨ ਬਣਦਾ ਹੈਗਾ ਲਗਭਗ ਉਣਹੱਤਰ ਕਿਲੋ ਕੁਝ ਗ੍ਰਾਮ ਵਜਨ ਮੇਰਾ ਟੋਟਲ ਬਣਦਾ। ਜਦੋਂ ਮੈਂ ਠੀਕ ਸੀ ਮੇਰਾ ਵਜਨ ਲਗਭਗ ਅੱਸੀ ਤੋਂ ਅੱਸੀ ਪਲੱਸ ਵਜਨ ਸੀ ਮੇਰਾ, ਜਦੋਂ ਮੈਂ ਠੀਕ ਸੀ ਪ੍ਰੋਪਰ। ਤੇ ਇਹਨਾਂ ਤਿੰਨਾਂ ਸਾਲਾਂ 'ਚ ਕਾਫੀ ਵਜਨ ਮੇਰਾ ਡਾਊਨ ਹੋ ਗਿਆ, ਕਿਉਂਕਿ ਤੁਰਦਾ ਫਿਰਦਾ ਬੰਦਾ ਕਾਫੀ ਮੂਵਮੈਂਟ ਕਰਦਾ ਆਪਣੀ ਤੇ ਆਪਣੇ ਕਾਫੀ ਜਿਹੜਾ ਕੰਮ ਕਾਰ ਕਰਦਾ, ਉਹਦੇ ਨਾਲ ਜਿਹੜਾ ਮੇਨਟੇਨ ਵਜਨ ਜਿਹੜਾ ਵਜਨ ਮੇਨਟੇਨ ਰਹਿੰਦਾ। ਤੇ ਹੁਣ ਬੈੱਡ ਤੇ ਪੈਣ ਕਰਕੇ ਜਿਹੜੀ ਐਕਟੀਵਿਟੀ ਬਹੁਤ ਘੱਟ ਹੁੰਦੀ, ਉਹਦੇ ਨਾਲ ਜਿਹੜੀਆਂ ਮਸਲ ਪਾਵਰ, ਜਿਹੜੀ ਬਾਹਾਂ ਦੀ ਮਸਲ ਹੈ, ਬੈਕ ਦੇ ਮਸਲ ਜਿਹੜੇ ਬਹੁਤ ਮੇਰੇ ਵੀਕ ਹੋ ਗਏ। ਪਰ ਹੁਣ ਚਲੋ ਜਿੱਦਾਂ ਜਿਹੜੀ ਚੱਲਦੀ ਹੈ ਮੇਰੀ ਫਿਜ਼ੀਓਥੈਰੇਪੀ, ਉਹਦੇ ਨਾਲ ਜਿਹੜਾ ਮੁੜ ਕੇ ਹੁਣ ਦੁਬਾਰਾ ਰਿਕਵਰੀ ਸਟਾਰਟ ਹੋਈ ਹੈ। ਤੇ ਫਿਰ ਵੀ ਬਣ ਗਈ ਮੇਰੇ ਕੇਸ ਵਿੱਚ ਇੰਨਾ ਵਜਨ ਰਹਿਣਾ ਸਹੀ ਹੈ। ਜੇ ਜ਼ਿਆਦਾ ਜ਼ਿਆਦਾ ਵਜਨ ਹੋ ਜਾਵੇ ਨਾ ਬੋਡੀ ਦਾ, ਫਿਰ ਬੋਡੀ ਮੂਵ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਇੰਨਾ ਕੁ ਵਜਨ ਮੇਰੇ ਵਾਸਤੇ ਸਹੀ ਹੈ ਤੇ ਵਾਈਫ ਨੂੰ ਵੀ ਸਹੀ ਰਹਿੰਦਾ, ਮਤਲਬ ਸੈਰ ਸੂਰ ਦਵਾਉਣੀ ਹੁੰਦੀ ਜਾਂ ਜਾਂ ਬੈਠਣਾ ਹੋਵੇ, ਜਦ ਮੈਂ ਆਪ ਆਪਣੀ ਜਿਹੜੀ ਮੈਂ ਮੂਵਮੈਂਟ ਕਰਨੀ ਆਪਣੇ ਆਪ ਦੀ ਬੈਠ ਕੇ, ਚਾਹੇ ਆਪਣੇ ਆਪ ਤੇ ਬੈਠਣਾ, ਚਾਹੇ ਮੈਂ ਸਾਈਡ ਲੈਣੀ ਹੈ, ਤਾਂ ਇਹਦਾ ਵੀ ਮੈਨੂੰ ਜਿਹੜਾ ਬੈਨੀਫਿਟ ਹੈ। ਸੋ ਵਜਨ ਮੇਰਾ ਬਹੁਤ ਵਧੀਆ, ਆਪਣੇ ਆਪ ਨੂੰ ਫਿੱਟ ਰੱਖਿਆ ਵਾ ਮੈਂ। ਵਾਈਫ ਮੇਰੀ ਜਿਹੜੀ ਮੈਨੂੰ ਡਾਇਟ ਬਹੁਤ ਬਹੁਤ ਵਧੀਆ ਡਾਇਟ ਦਿੰਦੀ ਮੈਨੂੰ, ਤੇ ਉਹ ਡਾਇਟ ਕਰਕੇ ਜਿਹੜਾ ਮੇਰਾ ਵਜਨ ਵੱਧਦਾ ਨਹੀਂ ਹੈ। ਇਹਦਾ ਵੀ ਮੈਂ ਕਾਫੀ ਇਹਨਾਂ ਨੂੰ ਸਾਲ ਤੋਂ ਡੇਢ ਸਾਲ ਹੋ ਗਿਆ ਮੇਰੇ ਮੇਰੇ ਨਾਲ ਰਹਿੰਦਿਆਂ ਨੂੰ। ਤੇ ਜਿਹੜੀ ਮੇਨ ਜਿਹੜਾ ਸਾਡੇ ਮੇਰੇ ਕੇਸ ਵਿੱਚ ਸਭ ਤੋਂ ਜਿਹੜੀ ਪ੍ਰੋਪਰ ਇਹ ਚੀਜ਼ ਹੈ ਇਹਦੀ ਡਾਈਟ ਹੈ। ਜਿੰਨੀ ਡਾਈਟ ਆਪਾਂ ਵਧੀਆ ਖਾਵਾਂਗੇ ਨਾ, ਜਿੰਨੀ ਡਾਈਟ ਆਪਣੀ ਹਲਕੀ ਹੋਊਗੀ, ਵੀ ਮਸਾਲੇ ਘੱਟ ਹੋਊਗੇ ਜਾਂ ਜਿਹੜਾ ਮੰਨ ਲਓ ਜਿਹੜੀ ਹੋਰ ਚੀਜ਼ ਹੈ ਉਹ ਘੱਟ ਖਾਊਂਗੇ ਨਾ, ਉਹਦਾ ਜ਼ਿਆਦਾ ਬੈਨੀਫਿਟ ਹੁੰਦਾ। ਉਹਦੇ ਨਾਲ ਜਿਹੜਾ ਬੋਡੀ ਵਜਨ ਹੈ, ਬੋਡੀ ਦਾ ਜਿਹੜਾ ਵਜਨ ਹੈ ਉਹ ਵੱਧਦਾ ਨਹੀਂ ਹੈ। ਤੇ ਲਓ ਜੀ, ਪਹੁੰਚ ਗਏ ਆਪਾਂ ਦੁਬਾਰਾ ਚੇਅਰ ਤੇ। ਤੇ ਵੀਡੀਓ ਜਿਹੜੀ ਇਹ ਜਿਹੜਾ ਆਪਣਾ process ਸੀ ਆਪਣਾ ਬਈ ਇਹੋ ਜਿਹੇ ਹਾਲਾਤਾਂ 'ਚ ਜਿਹੜਾ Body weight ਕਰਨਾ ਵੀ ਜ਼ਰੂਰੀ ਹੈ, ਕਿਉਂਕਿ ਜੇ Body weight ਜ਼ਿਆਦਾ ਘੱਟ ਜਾਵੇ ਉਹਦਾ ਵੀ ਨੁਕਸਾਨ ਹੈ, ਜੇ ਜ਼ਿਆਦਾ ਵੱਧ ਜਾਵੇ ਉਹਦਾ ਵੀ ਨੁਕਸਾਨ ਹੈ।
ਹਾਂਜੀ।
ਇਹ process ਜਿਹੜਾ ਅਸੀਂ ਹਰ ਸਾਲ ਮੈਂ ਕਰਦਾ ਹੁੰਦਾ ਆਪਣਾ, ਹਰੇਕ ਸਾਲ ਜਿਹੜੀ ਮਤਲਬ ਬੋਡੀ ਦਾ ਜਿਹੜਾ weight ਹੈ ਨਾ ਆਪਣਾ ਜ਼ਰੂਰੀ ਹੈ, ਕਿਉਂਕਿ ਠੰਡ ਕਰਕੇ, ਗਰਮੀ ਕਰਕੇ, ਗਰਮੀ 'ਚ ਜਿਹੜਾ weight ਜ਼ਿਆਦਾ ਵੱਧਦਾ ਨਹੀਂ ਹੈ, ਕਿਉਂਕਿ ਪਾਣੀ ਜ਼ਿਆਦਾ ਪੀ ਹੁੰਦਾ, ਪਸੀਨਾ ਜ਼ਿਆਦਾ ਆਉਂਦਾ। ਸਿਆਲ ਵਿੱਚ ਇੱਦਾਂ ਹੈ ਵੀ ਪਸੀਨਾ ਘੱਟ ਆਉਂਦਾ ਬੰਦੇ ਨੂੰ, ਹਰ ਟਾਈਮ ਬੰਦਾ ਮੰਨ ਲਓ ਕੰਬਲ ਹੇਠ ਜਾਂ ਕੱਪੜੇ ਪਾ ਕੇ ਨਿੱਘ 'ਚ ਬੈਠਾ ਰਹਿੰਦਾ। ਜਿਹੜੀ ਬੋਡੀ ਦਾ ਜਿਹੜਾ ਬੋਡੀ ਦਾ ਜਿਹੜਾ ਮੰਨ ਲਓ ਬੋਡੀ ਬੋਡੀ ਦਾ ਜਿਹੜਾ ਵਰਕ ਹੈ ਨਾ, ਉਹ ਇੰਨਾ ਹੁੰਦਾ ਨਹੀਂ ਹੈ। ਉਹਦੇ ਨਾਲ ਜਿਹੜਾ ਫਿਰ ਜਿਹੜੇ ਮਸਲ ਹੈ ਜਿਹੜੇ ਉਹ ਬਹੁਤੇ ਵਰਕ ਨਹੀਂ ਕਰਦੇ। ਇੱਕ ਇਹ ਠੰਡ ਕਰਕੇ ਦਿੱਕਤ ਬਹੁਤ ਆਉਂਦੀ ਹੈ ਬੋਡੀ ਨੂੰ ਨਾ, ਅਕੜਾਪਨ ਬਹੁਤ ਚੜ੍ਹਦਾ ਤੇ ਐਕਟੀਵਿਟੀ ਕਰਨੀ ਹੋਰ ਮੁਸ਼ਕਲ ਹੋ ਜਾਂਦੀ। ਬਾਕੀ ਚਲੋ ਫਿਰ ਵੀ ਠੀਕ ਹੈ, ਵਜਨ ਮੇਰਾ ਬਹੁਤਾ ਜ਼ਿਆਦਾ ਨਹੀਂ ਹੈ। ਜ- ਮੁਸ਼ਕਲ ਜ਼ਿਆਦਾ ਅ, ਉਸ ਟਾਈਮ ਹੈਗੀ ਸੀ ਮੇਰੀ ਪ- ਸ਼ੁਰੂ- ਸ਼ੁਰੂਆਤ ਵਿੱਚ ਵਜਨ ਬਹੁਤ ਘੱਟ ਗਿਆ ਸੀ, ਪਰ ਹੁਣ ਮੇਰਾ ਵਜਨ ਮ, ਬਹੁਤ ਮੇਨਟੇਨ ਹੈ ਇਹਨਾਂ ਦੇ ਕਰਕੇ, ਕਿਉਂਕਿ ਇਹਨਾਂ- ਇਹਨਾਂ ਦੀ ਕੇਅਰ ਬਹੁਤ ਵਧੀਆ ਮੇਰੀ। ਕ- ਮਤਲਬ ਖਾਣ ਪੀਣ ਦੀ ਜਿਹੜੀ ਰੂਟੀਨ ਹੈ, ਮਸਾਲੇ ਮਸੂਲੇ ਮੈਂ ਖਾਂਦਾ ਨਹੀਂ ਆ, ਤ- ਜਿਹੜੀ ਚੀਜ਼ਾਂ ਤਲੀਆਂ ਮੈਂ ਉਹ ਨਹੀਂ ਖਾਂਦਾ। ਉਹਦੇ ਨਾਲ ਫਿਰ ਜਿਹੜੀ ਜਿਹੜਾ Body weight ਹੈ ਮੇਰਾ ਬਹੁਤ ਵਧੀਆ ਸਟੇਬਲ ਹੈ। ਉਣੱਤਰ ਕਿਲੋ ਵਜਨ, ਉਣੱਤਰ ਉਣੱਤਰ ਕਿਲੋ ਦੇ ਲਗਭਗ ਮੇਰਾ ਵਜਨ ਹੈ ਤੇ ਵਜਨ ਜਿਹੜਾ ਬਹੁਤ ਵਧੀਆ ਰਿਹਾ ਮੇਰਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ ਵੀ ਬੈੱਡ ਤਿੰਨ ਸਾਲ ਬੈੱਡ ਤੇ ਪਿਆ ਪਿਆ ਰਹਿਣ ਕਰਕੇ ਵੀ ਅਹ, ਇਹੋ ਜਿਹਾ ਮਨ- ਆਪਣਾ ਵਜਨ ਮੇਨਟੇਨ ਰੱਖਿਆ ਹੋਇਆ ਮੈਂ, ਕਿਉਂਕਿ ਅਸੀਂ ਅਹ, ਪਹਿਲੇ ਦਿਨ ਤੋਂ ਹੀ ਲਗਾਤਾਰ ਮਿਹਨਤ ਕਰਦੇ ਆ ਰਹੇ ਹਾਂ। ਮੇਰੀ ਵਾਈਫ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਚੀਜ਼ ਵਿੱਚ।